ਮਾਰੇ ਇਹਨਾਂ ਨੇ ਗੋਲੀ।
ਬਾਬੇ ਬਣੀ ਫਿਰ।
ਆਹੋ।
ਸੱਦ ਤੁਸੀਂ ਦੋ ਚਾਰ ਨਿਹੰਗ, ਹੁਣ ਕਿੱਥੇ ਗਏ ਹੋ?
ਸਾਰਾ ਕੁਝ ਹੋ ਜਾਊਗਾ, ਟੈਨਸ਼ਨ ਨਾ ਲਓ।
ਇਹਨਾਂ ਨੂੰ ਵੱਢਣਾ ਵਾ, ਸ਼ਰੇਆਮ ਵੱਢਣਾ ਹੀ ਹੁਣ ਇਹ ਲੈ ਗਿਆ ਇਹਨਾਂ ਨੂੰ ਤਾਂ ਸਾਰੇ।
ਰੇਹੜੀ ਨੂੰ ਅੱਗ ਲਾਓ ਪਹਿਲਾਂ, ਜਾਓ ਤੁਸੀਂ ਵੀ ਏਦਾਂ ਹੀ ਕਰੋ।
ਚੌਂਕੀ ਚੱਲ ਜਾਓ ਪਹਿਲਾਂ। ਗਾ ਮਾਰਨ ਕਿਨੇ ਫੋਨ ਕੀਤੇ ਆ? ਆ ਚੌਂਕੀ ਨੂੰ ਅੱਗ ਲਾ ਦੋ ਜਾ ਕੇ, ਚੌਂਕੀ ਨੂੰ ਅੱਗ ਲਾ ਦੇ। ਉਹ ਬੰਦੇ ਮਰ ਜਾਂਦੇ ਨੇ ਫੇਰ।
ਮੈਂ ਪਿਓ ਤੇ ਤੇਰਾ ਮਰਿਆ ਨਿਕਲਿਆ ਨੀ ਕਿਤੇ, ਤੋ ਤਾਏ ਸੰ ਬੜੀ ਫਿਰਦੇ ਚੌਧਰੀ।
ਜਸਵਿੰਦਰ ਸਿੰਘ ਭਾਈ ਮੇਰਾ ਨਾਮ। ਕੀ ਗੱਲ ਹੋਈ? ਗੱਲ ਮੇਰੀ ਵਾਈਫ ਤੋਂ ਹੋਈ ਸੀ। ਇਹ ਮੁੰਡਾ ਟੌਰਚਰ ਕਰਦਾ ਮੇਰੀ ਵਾਈਫ ਨੂੰ, ਤੇ ਆਪਾਂ ਇੱਕ ਵਾਰੀ ਉਹਦੇ ਘਰ ਜਾ ਕੇ ਸਮਝਾ ਕੇ ਵੀ ਆਏ ਹਾਂ ਉਹਦੇ ਪਿਓ ਨੂੰ ਕਿ ਆਪਣੇ ਮੁੰਡੇ ਨੂੰ ਡੱਕ ਲਓ, ਤੇ ਬਾਕੀ ਜੋ ਵੀ ਅਸੀਂ ਆਪਣੀ ਨਾਲ ਦੀ ਨੂੰ ਮੈਂ ਵੀ ਡੱਕਿਆ ਸੀ। ਇੱਧਰੋਂ ਫਿਰ ਆਪਾਂ ਦੂਜੇ ਘਰ ਚਲੇ ਗਏ ਕਿ ਕੱਲ੍ਹ ਨੂੰ ਫੇਰ ਝਗੜਾ ਹੋਣਾ ਵਾ, ਇਹ ਕੰਮ ਨਾ ਹੋਵੇ। ਪਰ ਉਹ ਮੁੰਡਾ ਫੇਰ ਆ ਕੇ ਵਾਈਫ ਨੂੰ ਟੌਰਚਰ ਕਰਦਾ ਸੀ। ਉੱਧਰ ਦੂਸਰੇ ਘਰ ਵੀ ਜਾਂਦਾ ਸੀ, ਉੱਧਰ ਜਾ ਕੇ ਟੌਰਚਰ ਕਰਦਾ ਸੀ। ਇਸ ਕਰਕੇ ਫਿਰ ਅਸੀਂ ਇਹਨਾਂ ਨੂੰ ਬੜਾ ਸਮਝਾਇਆ। ਅਸੀਂ ਰਿਪੋਰਟ ਵੀ ਦੇ ਗਏ, ਦੋ ਮਹੀਨੇ ਤੋਂ ਰਿਪੋਰਟ ਦਿੱਤੀ ਆਪਾਂ ਥਾਣੇ, ਉਹਦੀ ਕੋਈ ਕਾਰਵਾਈ ਨਹੀਂ ਹੋਈ। ਮੇਰੇ ਨਾਲ ਦੀ ਉੱਥੇ ਬਿਆਨ ਵੀ ਦੇ ਕੇ ਆਈ ਸੀ ਥਾਣੇ ਕੋਟ ਖਾਲਸਾ ਚੌਂਕੀ ਵਿੱਚ, ਪਰ ਉਹਨਾਂ ਕੋਈ ਕਾਰਵਾਈ ਨਹੀਂ ਕੀਤੀ ਮੁੰਡੇ ਤੇ। ਉਹਨਾਂ ਨੂੰ ਆਖਿਆ ਕਿ ਮੁੰਡਾ ਫੜੋ ਤੁਸੀਂ, ਪਰ ਉਹਨਾਂ ਨੇ ਮੁੰਡਾ, ਉਹ ਕਹਿੰਦੇ ਉਹਦਾ ਪਿਓ ਕਹਿੰਦਾ ਮੁੰਡਾ ਘਰ ਨਹੀਂ ਆ, ਤੇ ਉਹਨਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ। ਜਾਂ ਕਿਸੇ ਨੂੰ ਚੁੱਕ ਕੇ ਲਿਆਉਣ, ਉਹਦੇ ਭਰਾ ਨੂੰ ਚੁੱਕਣ, ਉਹਦੇ ਪਿਓ ਨੂੰ ਚੁੱਕਣ, ਇਹ ਤੇ ਉਹਨਾਂ ਦੀ ਜ਼ਿੰਮੇਵਾਰੀ ਨਾ ਪੇਸ਼ ਕਰਨ। ਉਹ ਅੱਗੋਂ ਕਹਿੰਦੇ ਅਸੀਂ ਬੇਦਖਲ ਕੀਤਾ, ਤੇ ਬੇਦਖਲ ਕੀਤਾ ਫਿਰ ਘਰੇ ਕੀ ਕਰਨ ਆਉਂਦਾ ਸੀ ਉਹ?
ਪਰਸੋਂ ਕੀ ਗੱਲ ਹੋਈ ਫਿਰ?
ਪਰਸੋਂ ਇਹੋ ਗੱਲ ਹੋਈ ਕਿ ਮੇਰਾ ਬ੍ਰਦਰ ਇੱਧਰ ਸੀ ਛੋਟੇ, ਮੈਂ ਤਾਂ ਚਲੋ ਦੂਜੇ ਘਰ ਸੀ, ਤੇ ਇਹਨਾਂ ਨੇ ਇਹੋ ਮੁੰਡਾ ਅੱਗੇ ਦੇ ਅੰਦਰ ਵੜਿਆ ਨਾ ਤਾਏ ਵੱਲ, ਤੇ ਇਹਨਾਂ ਨੇ ਇਹੋ ਆਖਿਆ ਕਿ ਸਾਨੂੰ ਮੁੰਡਾ ਦਿਖਾ ਦਿਓ, ਅਸੀਂ ਉਹਨੂੰ ਮਿਲਣਾ ਵਾ। ਤੇ ਇਹਦਾ ਤਾਇਆ ਇਹਨਾਂ ਨਾਲ ਬਦਤਮੀਜ਼ੀ ਕਰਨ ਲੱਗ ਪਿਆ, ਤੁਸੀਂ ਕੌਣ ਹੁੰਦੇ ਸਾਡੇ ਘਰ ਆ ਕੇ ਪੁੱਛਣ ਵਾਲੇ ਕਿ ਅਸੀਂ ਮੁੰਡਾ ਦਈਏ ਨਾ ਦਈਏ, ਤੁਹਾਡੇ ਘਰ ਆਉਣ ਵਾਲੇ ਕਿਹੜੇ ਜੀ? ਉਹਦੇ ਜਿਹੜਾ ਤਾਇਆ ਉਹਨੇ ਸ਼ਰਾਬ ਵੀ ਪੀਤੀ। ਫਿਰ ਉਹਨਾਂ ਨਾਲ ਤੂੰ ਮੈਂ ਹੋਈ ਇਹਨਾਂ ਨਾਲ, ਭਰਾ ਸਾਡੇ ਨੂੰ ਗਾਲਾਂ ਗੁਲਾਂ ਕੱਢੀਆਂ। ਤੇ ਫਿਰ ਅਸੀਂ ਚੁੱਪ ਕਰਕੇ, ਮੈਨੂੰ ਫੋਨ ਕੀਤਾ ਇਹਨਾਂ ਨੇ, ਅਸੀਂ ਵੀ ਆਏ ਇੱਥੇ ਮੌਜੂਦ, ਤੇ ਇਹਨਾਂ ਨੇ ਫਿਰ ਫੋਨ ਕੀਤਾ। ਫਿਰ ਅਸੀਂ ਆਖਿਆ ਚੁੱਪ ਕਰੋ, ਕੋਈ ਗੱਲ ਨਹੀਂ, ਤੁਸੀਂ ਨਹੀਂ ਮੁੰਡਾ ਦੇਣਾ। ਫਿਰ ਅਸੀਂ ਚੌਂਕੀ ਚਲ ਗਏ। ਉੱਥੇ ਜਾ ਕੇ ਅਸੀਂ ਉਹਨਾਂ ਨੂੰ ਕਹਿ ਗਏ, ਭਾਈ ਸਾਡੀ ਦੋ ਮਹੀਨਿਆਂ ਦਾ ਦਰਖਾਸਤ ਦਿੱਤੀ ਸੀ, ਤਾਂ ਸਾਡੀ ਉਹ ਦਰਖਾਸਤ 'ਤੇ ਤੁਸੀਂ ਕੋਈ ਕਾਰਵਾਈ ਕਿਉਂ ਨਹੀਂ ਕੀਤੀ? ਉਹ ਫੇਰ ਮੁੰਡੇ ਆਏ ਆ ਇੱਥੇ, ਸ਼ਰੇਆਮ ਘੁੰਮਦਾ ਮੁੰਡਾ, ਤੁਸੀਂ ਕਾਰਵਾਈ ਕਿਉਂ ਨਹੀਂ ਕੀਤੀ? ਉਹ ਬੰਦੇ ਨੇ ਚੁੱਕਿਆ ਕਿਉਂ ਨਹੀਂ ਆ? ਤੇ ਉਹ ਕਹਿੰਦੇ ਕੋਈ ਨਹੀਂ, ਹੁਣ ਹੈ ਨਹੀਂ ਕੋਈ, ਅਸੀਂ ਸਵੇਰੇ ਦੱਸਾਂਗੇ ਤੁਹਾਨੂੰ। ਉਹਨਾਂ ਕੋਈ ਕਾਰਵਾਈ ਕੋਈ ਕੋਈ ਨਹੀਂ ਆਇਆ ਪੁਲਿਸ ਵਾਲਾ ਨਾ ਉਹਨਾਂ ਕੋਈ। ਤੇ ਮੁੜ ਕੇ ਅਸੀਂ ਘਰੇ ਆਏ ਹਾਂ, ਘਰੇ ਆਏ ਹਾਂ, ਜੇ ਅਸੀਂ ਘਰੇ ਪਹੁੰਚੇ ਹੀ ਹਾਂ, ਆਪਣਾ ਗੇਟ 'ਚ ਖਲੋਤੇ ਹਾਂ, ਇੰਨੇ ਨੂੰ ਮੁੰਡੇ ਉੱਧਰੋਂ ਵੀਹ ਪੰਜੀ ਮੋਟਰਸਾਈਕਲ ਆ ਗਏ। ਮੁੰਡੇ ਦਾਤਰ ਨਾਲ ਪੂਰਾ ਭਰਿਆ ਸੀ ਉਹਨਾਂ, ਤੋੜਾ ਵੱਟੇ ਸਭ ਕੁਝ ਭਰਿਆ ਸੀ। ਤੇ ਅਸੀਂ ਇਹ ਬੂਹਾ ਮਾੜਾ ਮੋਟਾ ਮਾਰ ਕੇ ਅਸੀਂ ਆਪਣੇ ਬੱਚੇ ਲੈ ਕੇ ਅਸੀਂ ਫਟਾਫਟ ਤੀਸਰੀ ਮੰਜ਼ਿਲ 'ਤੇ ਜਾ ਕੇ ਆਪਣਾ ਬਚਾਅ ਕੀਤਾ। ਤੇ ਮੁੜ ਕੇ ਦਾਤਰ ਮਾਰਨ ਡਿਆ ਪਏ ਬੂਹਿਆਂ ਨੂੰ, ਬੜੇ ਦਾਤਰ ਮਾਰੇ ਉਹਨਾਂ ਨੇ। ਅਸੀਂ ਬਚਾਅ ਕਰਕੇ ਆਪਣਾ ਉੱਤੇ ਚਲੇ ਗਏ ਤੀਸਰੀ ਮੰਜ਼ਿਲ 'ਤੇ। ਬੱਚੇ ਸੀ ਮੇਰੇ ਭਰਾ ਦੇ ਛੋਟੇ ਬੱਚੇ ਸੀ ਦੋ, ਨਾਲ ਇਹਦੀ ਵਾਈਫ ਸੀ, ਨਾਲ ਮੰਮੀ ਮੇਰੀ ਵੀ ਸੀ।
ਨੁਕਸਾਨ ਕੀ ਹੋਇਆ?
ਨੁਕਸਾਨ ਮੈਂ ਨਾ ਦੋ ਮੋਟਰਸਾਈਕਲ ਸੀ, ਉਹਨਾਂ ਨੂੰ ਅੱਗ ਲਾ ਗਏ।
ਮਸ਼ੀਨ ਭੰਨਤੀ ਤੇ ਤੁਹਾਨੂੰ ਪਤਾ ਉੱਤੇ ਤੁਸੀਂ ਵੇਖਿਆ ਕਿ ਉਹਨਾਂ ਪੂਰਾ ਪੱਥਰ ਰੋੜਾ ਚਲਾਇਆ, ਕੋਈ ਸਾਡਾ ਕੋਠੇ ਦਾ ਸ਼ੀਸ਼ਾ ਕੋਈ ਨਹੀਂ ਬਚਿਆ, ਬਹੁਤ ਨੁਕਸਾਨ ਕੀਤਾ।
ਪੁਲਿਸ ਆਈ ਮੌਕੇ ਤੇ?
ਕੋਈ ਪੁਲਿਸ ਨਹੀਂ ਆਈ, ਅਸੀਂ ਇੰਨੇ ਫੋਨ ਕੀਤੇ, ਪੁਲਿਸ ਜਦੋਂ ਆਈ ਜਦੋਂ ਸਭ ਕੁਝ ਖਤਮ ਹੋ ਗਿਆ ਕੰਮ। ਇਹ ਦਸ ਵਜੇ ਲੜਾਈ ਸਾਢੇ ਦਸ ਚਾਲੂ ਹੋਈ, ਇਹ ਗਿਆਰਾਂ ਸਾਢੇ ਗਿਆਰਾਂ ਵਜੇ ਤੱਕ ਬਾਰਾਂ ਤੱਕ ਲੜਾਈ ਹੋਈ। ਉਸ ਤੋਂ ਬਾਅਦ ਪੁਲਿਸ ਆਈ ਜਾ ਕੇ ਇੱਕ ਵਜੇ। ਕਿਸੇ ਨੇ ਇੱਕ ਸੌ ਬਾਰਾਂ 'ਤੇ ਫੋਨ ਕੀਤਾ, ਕਿਸੇ ਨੇ ਚੁੱਕਿਆ ਹੀ ਨਹੀਂ, ਕੋਈ ਆਇਆ ਹੀ ਨਹੀਂ। ਜਦੋਂ ਸਾਰਾ ਕੋਈ ਕੰਮ ਖਤਮ ਹੋ ਗਿਆ, ਸਾਰੇ ਮੁੰਡੇ ਮੰਡੇ ਫਰਾਰ ਹੋ ਗਏ, ਇੱਥੋਂ ਨਿਕਲ ਗਏ, ਤੇ ਮੁੜ ਕੇ ਪੁਲਿਸ ਆ ਕੇ ਵੇਖਣ ਡਿਆ ਵੀ ਇਹ ਕੀ ਹੋਇਆ।
ਹੁਣ ਕੀ ਮੰਗ ਕੀ ਤੁਹਾਡੀ, ਕੀ ਇਨਸਾਫ ਹੋਣਾ ਚਾਹੀਦਾ?
ਮੰਗ ਮੰਗ ਇਹ ਇਹਨਾਂ 'ਤੇ ਕੇਸ ਹੋਣਾ ਚਾਹੀਦਾ ਬੰਦਿਆਂ 'ਤੇ, ਜਿਹੜਾ ਮੇਨ ਸ਼ੰਕਰ ਆ ਫਤਿਹ ਦਾ ਮੁੰਡਾ ਜਿਹੜਾ, ਇਹ 'ਤੇ ਕੇਸ ਹੋਣਾ ਚਾਹੀਦਾ। ਇੰਨੇ ਮੁੰਡੇ ਬੁਲਾਏ ਨੇ, ਦੂਸਰੀ ਵਾਰ ਹੱਲਾ ਕੀਤਾ ਵਾ, ਪਹਿਲੀ ਵਾਰ।
ਗਾਂਹ ਵੀ ਖਤਰਾ ਤੁਹਾਨੂੰ?
ਹਾਂਜੀ,
ਗਾਂਹ ਵੀ ਖਤਰਾ?
ਬਾ ਖਤਰਾ ਸਾਨੂੰ ਬਹੁਤ ਖਤਰਾ ਵਾ।
ਹੂੰ।
ਜਿੰਨੇ ਮੁੰਡੇ ਆਏ, ਕੱਲ੍ਹ ਨੂੰ ਸਾਡਾ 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 ਨੁਕਸਾਨ ਹੋ ਜਾਂਦਾ ਕੋਈ, ਅਸੀਂ ਫਿਰ ਵੀ ਬਚ ਗਏ ਤੀਸਰੀ ਮੰਜ਼ਿਲ ਜਾ ਕੇ, ਸਾਡੇ ਬੱਚਿਆਂ ਦਾ ਨੁਕਸਾਨ ਹੋ ਜਾਂਦਾ, ਇਹਨੂੰ ਮੇਰੇ ਭਰਾ ਦੀ ਵਾਈਫ ਦਾ ਨੁਕਸਾਨ ਹੋ ਜਾਂਦਾ, ਤੇ ਕਿੰਨੇ ਭਰਨਾ ਸੀ? ਨਿੱਕੇ ਨਿੱਕੇ ਬੱਚੇ ਸੀ।
ਹੁਣ ਤੁਸੀਂ ਆਪਣੇ ਘਰ ਰਹਿ ਰਹੇ, ਕਿਤੇ ਹੋਰ ਜਗ੍ਹਾ ਤੇ ਰਹਿ ਰਹੇ?
ਇਹ ਆਪਣੇ ਘਰ ਉਧਰ ਪੁਰਾਣੇ ਘਰ ਮੈਂ ਰਹਿ ਰਿਹਾ ਵਾਂ, ਇੱਧਰ ਮੇਰਾ ਬ੍ਰਦਰ ਹੁਣ ਰਹਿੰਦਾ ਵਾ।
ਹਾਂਜੀ ਵੀਰ ਜੀ, ਆਪਣਾ ਨਾਮ ਦੱਸੋ।
ਮੇਰਾ ਨਾਮ ਸਤਵਿੰਦਰ ਸਿੰਘ ਆ।
ਹੂੰ ਸਤਿੰਦਰ ਜੀ, ਕੀ ਗੱਲ ਹੋਈ ਹੈ?
ਮੈਂ ਇੱਥੋਂ ਦਾ ਇੱਥੋਂ ਦਾ ਰਹਿਣ ਦਾ ਵਾਸੀ ਹਾਂ। ਅਤੇ ਗੱਲ ਕੀ ਹੋਈ ਆ, ਗੱਲ ਤਾਂ ਤੁਹਾਨੂੰ ਤਕਰੀਬਨ ਅੱਧੀ ਤਾਂ ਪਤਾ ਲੱਗ ਹੀ ਚੁੱਕੀ ਹੈ ਜੋ ਕੁਛ ਹੋਇਆ ਵੀ ਇਹ ਪਰੇਸ਼ਾਨ ਕਰਦਾ ਸੀਗਾ। ਉਸ ਤੋਂ ਬਾਅਦ ਜਦੋਂ ਮੁੰਡਾ ਆਇਆ, ਅਸੀਂ ਉਹਨੂੰ ਕਿਹਾ ਵਾ ਕਿ ਬਾਹਰ ਕੱਢੋ ਵੀ ਇਹ ਪੇਸ਼ ਨਹੀਂ ਹੋਣ ਡਿਆ, ਅਸੀਂ ਇਹਨੂੰ ਚੌਂਕੀ ਲੈ ਕੇ ਜਾਣਾ। ਉਹ ਕਹਿੰਦੇ ਅਸੀਂ ਨਹੀਂ ਬਾਹਰ ਕੱਢਣਾ। ਉਤੋਂ ਮੁੰਡੇ ਦੇ ਤਾਏ ਨੇ ਸ਼ਰਾਬ ਪੀਤੀ ਸੀ ਅਤੇ ਉਹ ਕਹਿੰਦਾ ਅਸੀਂ ਨਹੀਂ ਬਾਹਰ ਕੱਢਣਾ, ਕਰ ਲਓ ਜੋ ਕਰਨਾ।
ਹੂੰ।
ਅਤੇ ਤੂੰ ਤੂੰ ਮੈਂ ਮੈਂ ਹੋਈ, ਉਹਨੇ ਗਾਲੀ ਗਲੋਚ ਕੀਤਾ ਬਹੁਤ ਜ਼ਿਆਦਾ। ਉਹ ਮੈਨੂੰ ਵੀ ਗਾੜੀਆਂ ਗਾਲੀ ਗਲੋਚ ਕਰਕੇ ਕਹਿੰਦਾ ਤੂੰ ਸ਼ਰਾਬ ਪੀਤੀ। ਮੈਂ ਸਿੰਘ ਸਜਿਆ ਵਾਂ ਅਤੇ ਮੈਨੂੰ ਇੰਨੀ ਗੱਲ ਉਹਨੇ ਕਹਿ ਦਿੱਤੀ ਕਿ ਤੂੰ ਸ਼ਰਾਬ ਪੀਤੀ ਆ, ਤੂੰ ਨਹੀਂ ਪੀਤੀ। ਮੈਂ ਕਿਹਾ ਮੇਰੇ ਨਾਲ ਸ਼ਰਾਬ ਪੀ ਕੇ ਗੱਲ ਨਹੀਂ ਕਰਨੀ, ਸੋਫੀ ਗੱਲ ਕਰਿਓ। ਇੱਥੋਂ ਤੱਕ ਗੱਲ ਹੋਈ ਆ। ਫਿਰ ਕੀ ਹੋਇਆ ਵਾ, ਫਿਰ ਅਸੀਂ ਚੌਂਕੀ ਚਲ ਗਏ ਹਾਂ। ਚੌਂਕੀ ਜਾ ਕੇ ਦੱਸ ਕੇ ਆਏ ਹਾਂ ਵੀ ਜਿਹੜੀ ਰਿਪੋਰਟ ਤੁਹਾਨੂੰ ਦਿੱਤੀ ਉਹ 'ਤੇ ਕੋਈ ਕਾਰਵਾਈ ਨਹੀਂ ਹੋਈ, ਸਾਡੇ 'ਤੇ ਫਿਰ ਹਮਲਾ ਕਰਨ ਦੀ ਕੋਸ਼ਿਸ਼ ਕਰਨ ਡਏ ਆ। ਉਸ ਤੋਂ ਬਾਅਦ ਕੀ ਹੋਇਆ, ਚੌਂਕੀ ਤੋਂ ਅਸੀਂ ਵਾਪਸ ਆਏ ਹਾਂ। ਵਾਪਸ ਆਉਂਦਿਆਂ ਸਾਰ ਹੀ ਆਪਾਂ ਗੇਟ 'ਤੇ ਪਹੁੰਚੇ ਹਾਂ, ਪੂਰਾ ਪਰਿਵਾਰ। ਪਹੁੰਚਣ ਤੋਂ ਬਾਅਦ ਹੀ ਅਜੇ ਗੇਟ ਅਸੀਂ ਬੰਦ ਵੀ ਨਹੀਂ ਕੀਤਾ। ਗੇਟ ਬੰਦ ਕਰਨ ਤੋਂ ਪਹਿਲਾਂ ਹੀ ਉੱਥੋਂ ਘੱਟੋ ਘੱਟ ਚਾਲੀ ਪੰਜਾਹ, ਮੇਰੇ ਖਿਆਲ ਨਾਲ ਸੱਠ ਕੁ ਮੁੰਡੇ ਹੋਣੇ, ਸਾਰੇ ਮੋਟਰਸਾਈਕਲ ਲੈ ਕੇ ਮਿੰਟੋ ਮਿੰਟ ਸਾਡੇ 'ਤੇ ਚੜ੍ਹਾਈ ਕਰ ਗਏ। ਸਾਡੇ ਕੋਲ ਆਪਣਾ ਗੇਟ ਬੰਦ ਕਰਨ ਜੋਗੀ ਟਾਈਮ ਨਹੀਂ ਹੈਗਾ ਵੀ ਇੰਨਾ ਕੁ ਟਾਈਮ ਨਹੀਂ ਹੈਗਾ ਵੀ ਗੇਟ ਬੰਦ ਕਰ ਲਈਏ। ਅਸੀਂ ਭੱਜ ਕੇ ਦਬਾ ਦਬ ਆਪਣੇ ਕੋਠੇ ਚੜ੍ਹੇ ਹਾਂ, ਆਪਣੇ ਬੱਚੇ ਲੈ ਕੇ, ਫੈਮਿਲੀ ਨੂੰ ਲੈ ਕੇ ਵੀ ਅਸੀਂ ਬਚ ਜਾਈਏ। ਗੇਟ ਅਸੀਂ ਕੁੰਡਾ ਹੀ ਲੱਗਾ ਵਾ ਅਤੇ ਉਹਨਾਂ ਨੇ ਇੰਨੀ ਕੁ ਵਾਰਦਾਤ ਕੀਤੀ ਹੈ ਵੀ ਕੁੰਡਾ ਤੱਕ ਟੁੱਟ ਗਿਆ, ਵਿੰਗਾ ਹੋ ਗਿਆ। ਮੋਟਰਸਾਈਕਲ ਅੰਦਰ ਲੱਗੇ, ਉਹਨਾਂ ਮੋਟਰਸਾਈਕਲ ਕੱਢ ਕੇ ਬੂਹੇ ਦੇ ਵਿੱਚ ਹੀ ਸਾੜ ਦਿੱਤੇ। ਦੋ ਮੋਟਰਸਾਈਕਲ ਨਵੇਂ ਮੋਟਰਸਾਈਕਲ ਸੀ, ਉਹ ਦੋਵੇਂ ਸਾੜ ਤੇ।
ਉਸ ਤੋਂ ਇਲਾਵਾ ਕੀ ਹੋਇਆ ਵਾ, ਇਹਨਾਂ ਨੇ ਕੋਠਿਆਂ 'ਤੇ ਚੜ੍ਹ ਕੇ ਮੁੰਡਿਆਂ ਨੇ ਸਾਰਿਆਂ ਨੇ ਇਹਨਾਂ ਨੇ ਕੀ ਕੀਤਾ, ਤੋੜੇ ਭਰ ਭਰ ਹਥਿਆਰ ਵੀ ਲਿਆਏ ਆ, ਤੋੜੇ ਭਰ ਭਰ ਰੋੜੇ ਵੀ ਲਿਆਏ ਆ, ਜਿਨ੍ਹਾਂ ਨੂੰ ਆਪਾਂ ਪੱਥਰ ਕਹਿ ਦਿੰਦੇ, ਜਿਹੜੇ ਵੀ ਆਪਾਂ ਚਿਪਸ ਵਾਲੇ ਪੱਥਰ ਹੁੰਦੇ ਆ, ਲਾਈਨਾਂ ਤੋਂ ਜਿਹੜੇ ਚੁੱਕੇ ਗਏ ਇਹਨਾਂ ਨੂੰ ਸਪੈਸ਼ਲ ਲੈ ਕੇ ਆਏ। ਇੰਨਾ ਕੁ ਇਹਨਾਂ ਨੇ ਪੱਥਰ ਰੋੜਾ ਇੰਨਾ ਕੁ ਚਲਾਇਆ ਵਾ ਕਿ ਸਾਡੇ ਸਾਰੇ ਘਰ ਦਾ ਨੁਕਸਾਨ ਹੋ ਗਿਆ। ਜਿਹੜੀ ਅੱਗ ਲਾਈ ਹੈ ਮੋਟਰਸਾਈਕਲਾਂ ਨੂੰ, ਉਹਦੇ ਨਾਲ ਨੁਕਸਾਨ ਇੰਨਾ ਕੁ ਹੋਇਆ ਕਿ ਸਾਰਾ ਘਰ ਜਿਹੜਾ ਨਾ ਦੋ ਮੰਜ਼ਲ ਤੱਕ ਕਾਲਾ ਹੋ ਚੁੱਕਾ, ਬਹੁਤ ਜ਼ਿਆਦਾ ਨੁਕਸਾਨ।
ਇਹ ਮਸਲਾ ਕੀ ਹੈ ਤੁਹਾਡਾ ਮੇਨ, ਛੇੜਛਾੜ ਦਾ ਹੀ ਕੀ ਮਸਲਾ?
ਮਸਲਾ ਇਹ ਬਲੈਕਮੇਲਿੰਗ ਦਾ ਹੈ ਕਿ ਸਾਡੀ ਵੱਡੀ ਭਾਬੀ ਉਹਨੂੰ ਬਲੈਕਮੇਲ ਕਰਦਾ।
ਹੂੰ ਹੂੰ
ਅਸੀਂ ਘਰ ਨਹੀਂ ਹੁੰਦੇ ਉਦੋਂ ਕਰਦਾ ਸੀ।
ਹੂੰ
ਸਾਡੀ ਮੌਜੂਦਗੀ ਦੇ ਵਿੱਚ ਸਾਨੂੰ ਪਤਾ ਨਹੀਂ ਲੱਗਾ, ਸਾਨੂੰ ਬਾਅਦ 'ਚ ਪਤਾ ਲੱਗਾ ਜਦੋਂ ਇਹ ਗੱਲ ਬਾਹਰ ਪਹੁੰਚ ਗਈ, ਲੋਕਾਂ ਤੱਕ ਪਹੁੰਚ ਗਈ, ਉਹਨਾਂ ਨੇ ਸਾਨੂੰ ਦੱਸਿਆ ਵੀ ਆਹ ਕੰਮ ਹੋਣ ਡਿਆ ਜੀ।
ਘਰੇ ਅੰਦਰ ਵੜ ਗਿਆ ਸੀ ਮੁੰਡਾ?
ਹਾਂਜੀ, ਅੰਦਰ ਵੜਨ ਤੱਕ ਉਹਨਾਂ ਨੇ ਸ- ਉਹ ਉਹੀ ਤੁਹਾਨੂੰ ਦੱਸਿਆ ਕਿ ਅੰਦਰ ਵੜ ਕੇ ਬਲੈਕਮੇਲਿੰਗ ਕਰਕੇ, ਇੱਕ ਵਾਰੀ ਤਾਂ ਬਲੈਕਮੇਲ ਕੀਤਾ, ਅੰਦਰ ਵੜ ਕੇ ਬੜਾ ਕੁਝ ਕੀਤਾ, ਉਹ ਕਹਿੰਦੇ ਅਸੀਂ ਨਹੀਂ ਇਹ ਕੰਮ ਕਰ ਸਕਦੇ।
ਹੂੰ
ਉਸ ਤੋਂ ਬਾਅਦ ਫੇਰ ਦੁਬਾਰਾ ਆਇਆ ਵਾ, ਦੁਬਾਰਾ ਆਇਆ ਕਿ ਇਹਨੂੰ ਪਤਾ ਲੱਗ ਗਿਆ ਇਹਨੇ ਅਮ, ਭਾਬੀ ਮੇਰੀ ਨੇ ਵੱਡੀ ਨੇ ਉਦੋਂ ਗੇਟ ਬੰਦ ਕਰ ਲਿਆ।
ਅੱਛਾ।
ਉਹਨੇ ਲੈ ਵੀ ਇੰਨੀਆਂ ਕੁ ਲੱਤਾਂ ਮਾਰੀਆਂ ਗੇਟ ਨੂੰ, ਉਦੋਂ ਵੀ ਬਲੈਕਮੇਲਿੰਗ ਕਰਨ ਦੀ ਕੋਸ਼ਿਸ਼ ਕਰਨ ਡਿਆ ਵੀ ਉਹਨੂੰ ਅੰਦਰ ਆਉਣ ਦੇ, ਤੇ ਅਸੀਂ ਫੇਰ ਸਾਰਾ ਪਰਿਵਾਰ ਘਰ ਨਹੀਂ ਸੀ ਹੈਗੇ, ਕਿਉਂਕਿ ਕੰਮਾਂ ਕਾਰਾਂ ਵਾਲੇ ਬੰਦੇ ਅਸੀਂ ਤਾਂ ਕੰਮਾਂ ਕਾਰਾਂ 'ਤੇ ਰਹਿਣਾ।
ਹੂੰ
ਇਹ ਚੀਜ਼ ਹੋਈ ਸੀ।
ਉਹਦੀ ਕੰਪਲੇਂਟ ਦਿੱਤੀ ਸੀ ਤੇ ਪੁਲਿਸ ਨੇ ਕੀ ਕਾਰਵਾਈ ਕੀਤੀ?
ਪੁਲਿਸ ਨੇ, ਪੁਲਿਸ ਪ੍ਰਸ਼ਾਸਨ ਦੀ ਕੋਈ ਕਾਰਵਾਈ ਨਹੀਂ।
ਅਜੇ ਤੱਕ
ਇਸੇ ਚੀਜ਼ ਤੋਂ ਅਸੀਂ ਨਿਰਾਸ਼ ਹਾਂ ਕਿ ਪੁਲਿਸ ਪ੍ਰਸ਼ਾਸਨ ਹਜੇ ਤੱਕ ਸੁੱਤਾ ਪਿਆ ਵਾ, ਇੱਕ ਰੁਪਈਏ ਦੀ ਕਾਰਵਾਈ ਤੱਕ ਨਹੀਂ ਹੋਈ, ਜਿਹਦੇ ਤੋਂ ਅਸੀਂ ਬਹੁਤ ਜ਼ਿਆਦਾ ਨਿਰਾਸ਼ ਹਾਂ।
ਅਜੇ ਵੀ ਪਤਾ।
ਹੁਣ ਮੰਗ ਕੀ ਤੁਹਾਡੀ ਹੈ?
ਹਾਂਜੀ, ਮੰਗ ਇਹ ਆ, ਇੱਕ ਤੇ ਜਿਨ੍ਹਾਂ ਨੇ ਸਾਰਾ ਨੁਕਸਾਨ ਕੀਤਾ, ਜਿਹੜੇ ਮੁੰਡੇ ਆਏ ਆ, ਸਾਰਿਆਂ ਦੇ ਪਰਚੇ ਹੋਣੇ ਚਾਹੀਦੇ ਆ।
ਮੰਗ ਕੀ ਤੁਹਾਡੀ, ਕੀ ਇਨਸਾਫ ਹੋਣਾ ਚਾਹੀਦਾ? ਹੂੰ
ਉਸ ਤੋਂ ਬਾਅਦ ਮੁਹੱਲਾ ਇੰਨਾ ਕੁ ਤੰਗ ਆ, ਮੁਹੱਲੇ ਦੇ ਨਾਲ ਮਿਲ ਕੇ ਅਸੀਂ ਸਾਰੇ ਜਣੇ ਇਹ ਗੱਲ ਕਹਿੰਦੇ ਕਿ ਇਹ ਇੱਥੇ ਰਹਿਣੇ ਨਹੀਂ ਚਾਹੀਦੇ, ਇਹ ਪ੍ਰਵਾਸੀ ਆ, ਆਪਣੇ ਮੁਲਕ ਜਾਣ, ਆਪਣੇ ਮੁਲਕ ਰਹਿਣ, ਜੋ ਮਰਜ਼ੀ ਕਰਨ, ਬਦਮਾਸ਼ੀਆਂ ਕਰੀ ਜਾਣ, ਜੋ ਮਰਜ਼ੀ ਕਰਨ। ਪੰਜਾਬ 'ਚ ਆ ਕੇ ਇਹ ਬਦਮਾਸ਼ੀ ਨਹੀਂ ਕਰ ਸਕਦੇ। ਜੇ ਬਦਮਾਸ਼ੀ ਕਰਨਗੇ ਤਾਂ ਸਾਡੀ ਕਾਰਵਾਈ ਇਸ ਤਰ੍ਹਾਂ ਹੀ ਪਰਚਿਆਂ ਦੀ ਹੋਊਗੀ ਅਤੇ ਇਹਨਾਂ ਨੂੰ ਇੱਥੋਂ ਕੱਢਿਆ ਜਾਊਗਾ। ਠੀਕ ਹੈ।
ਸਰ, ਕੀ ਹੈ ਜੀ ਮਾਮਲਾ ਜਿਹੜਾ ਝਗੜਾ ਹੋਇਆ ਇੰਦਰਾ ਕਲੋਨੀ ਵਿੱਚ?
ਇਹ ਅਠਾਈ ਤਰੀਕ ਨੂੰ ਇੱਕ ਇੰਦਰਾ ਕਲੋਨੀ ਦੇ ਵਿੱਚ ਦੋਵਾਂ ਧਿਰਾਂ ਦਾ ਆਪਸ ਵਿੱਚ ਝਗੜਾ ਹੋਇਆ।
ਹੂੰ
ਉਸ ਸੰਬੰਧੀ ਐਫ I R number ਤਿੰਨ ਸੌ ਅਠੱਤੀ ਤੀਹ ਦਸ ਪੱਚੀ ਦਰਜ ਕਰਕੇ ਤੇ ਜਿਹੜੇ ਮੇਨ ਦੋਸ਼ੀ ਉਹਦੇ ਵਿੱਚ ਫੜੇ ਗਏ ਆ।
ਹੂੰ
ਦੂਸਰੇ ਪਾਸਿਓਂ ਵੀ ਜਿਹੜਾ ਕ੍ਰਾਸ ਕੇਸ ਦਰਜ ਹੋਇਆ, ਉਹ ਵੀ ਆਪਾਂ ਬੰਦੇ ਜਿਹੜੇ ਆ ਕਾਬੂ ਕਰ ਲਏ।
ਕੀ ਦੱਸਿਆ ਗਿਆ ਸਰ, ਕੋਈ ਅਹ, ਝਗੜਾ ਵਗੈਰਾ ਕਿਸ ਗੱਲੋਂ ਹੋਇਆ, ਕੋਈ ਪਤਾ ਲੱਗਾ ਜੀ ਦਾ?
ਉਹਨਾਂ ਦਾ ਆਪਸੀ ਪੁਰਾਣੀ ਕੋਈ ਰੰਜਿਸ਼ ਚੱਲਦੀ ਸੀ ਲੇਡੀ ਵਗੈਰਾ ਤੋਂ ਲੈ ਕੇ, ਉਸ ਸੰਬੰਧੀ ਸਾਰੀ ਇਨਵੈਸਟੀਗੇਸ਼ਨ ਕਰ ਰਹੇ
ਕੋਈ ਮੋਟਰਸਾਈਕਲ ਸੜੇ ਵਿੱਚ?
ਹਾਂ। ਦੋ ਮੋਟਰਸਾਈਕਲ ਹੈਗੇ ਨੇ, ਹੂੰ, ਉਹ ਜੇ ਮੇਨ ਦੋਸ਼ੀ ਉਹ ਆਪਾਂ ਫੜ ਲਿਆ, ਬਾਕੀ ਅਰੈਸਟ ਕਰ ਰਹੇ।